ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ toor boutique tungan ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਗਰ ਤੁਸੀਂ ਚੈਨਲ ਪਹਿਲੀ ਵਾਰ, ਚੈਨਲ ਨੂੰ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਤੇ ਅੱਜ ਵਾਲੀ ਵੀਡੀਓ ਭੈਣਾਂ ਦੇ ਲਈ ਬਹੁਤ ਜ਼ਿਆਦਾ ਕੰਮ ਦੀ ਵੀਡੀਓ ਹੈਗੀ। ਤੇ ਜਿਹੜੇ ਭੈਣਾਂ ਆਨਲਾਈਨ ਕੰਮ ਕਰਨਾ ਸੋਚ ਰਹੇ ਨੇਗੇ ਜਾਂ ਕੋਈ ਵੀ ਆਪਣਾ ਕੰਮ ਸ਼ੁਰੂ ਕਰਨ ਬਾਰੇ ਸੋਚ ਰਹੇ ਨੇਗੇ, ਹਰੇਕ ਨੂੰ ਐਵੇਂ ਹੁੰਦਾ ਵੀ ਮੈਂ ਵੀ ਆਪਣਾ ਕੰਮ ਸ਼ੁਰੂ ਕਰਾਂ ਤੇ ਮੈਂ ਕਿਵੇਂ ਸ਼ੁਰੂ ਕਰਾਂ, ਤੇ ਤੁਹਾਨੂੰ ਵੀ ਥੋੜ੍ਹੀ ਹੈਲਪ ਮਿਲ ਜੂਗੀ। ਤੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਾਨੂੰ ਪੈਸਾ ਤੇ ਇੱਕ ਫੈਮਿਲੀ ਦਾ ਸਾਥ ਬਹੁਤ ਜ਼ਿਆਦਾ ਜ਼ਰੂਰੀ ਹੈ, ਸਪੋਰਟ ਬਹੁਤ ਜ਼ਿਆਦਾ ਜ਼ਰੂਰੀ ਹੈਗੀ। ਤੇ ਪੈਸਾ ਤਾਂ ਹੁਣ ਹਰੇਕ ਬਿਜ਼ਨਸ ਵਿੱਚ ਆਪਾਂ ਨੂੰ ਪਹਿਲਾਂ ਚਾਹੀਦਾ ਹੈਗਾ। ਤੇ ਜੇ ਤੁਹਾਡੇ ਹੱਥ ਵਿੱਚ ਕੋਈ ਕਲਾ ਹੈਗੀ ਆ, ਕੋਈ ਹੁਨਰ ਹੈਗਾ, ਤਾਂ ਤੁਹਾਨੂੰ ਪੈਸੇ ਦੀ ਵੀ ਲੋੜ ਨਹੀਂ ਹੈਗੀ। ਤੁਸੀਂ 1000, 2000 ਦੇ ਨਾਲ ਕੰਮ ਜਿਹੜਾ ਸ਼ੁਰੂ ਕਰ ਸਕਦੇ ਹੋ। ਤੇ ਉਹ ਤੁਸੀਂ ਕਿਵੇਂ ਸ਼ੁਰੂ ਕਰ ਸਕਦੇ ਹੋ? ਜਿਵੇਂ ਤੁਹਾਡੇ ਹੈਂਡ ਪੇਂਟ ਤੁਹਾਨੂੰ ਆਉਂਦਾ ਤੇ ਹੈਂਡ ਵਰਕ ਆਉਂਦਾ, ਮਸ਼ੀਨ ਵਰਕ ਆਉਂਦਾ ਤੇ ਕਿੰਨੇ ਤਰ੍ਹਾਂ ਦੇ ਆਪਣੇ ਕਢਾਈਆਂ ਹੋ ਗਈਆਂ ਨਾ, ਤੁਸੀਂ ਉਹ ਕਰ ਸਕਦੇ ਹੋਗੇ। ਤੇ ਬਹੁਤ ਭੈਣਾਂ ਵਿੱਚ ਬਹੁਤ ਜ਼ਿਆਦਾ ਕਲਾ ਹੈ, ਜਿਵੇਂ ਕੱਪੜੇ ਸਟਿਚ ਕਰਨ ਦਾ ਕੰਮ ਤੁਹਾਨੂੰ ਆਉਂਦਾ, ਤੁਸੀਂ ਉਹ ਕਰ ਸਕਦੇ ਹੋਗੇ। ਤੇ ਉਹਨੂੰ ਤੁਸੀਂ ਵੀਡੀਓ ਬਣਾ ਕੇ YouTube ਦੇ ਉੱਪਰ ਪਾ ਸਕਦੇ ਹੋ, ਇੰਸਟਾਗ੍ਰਾਮ ਉੱਪਰ ਬਹੁਤ ਸਾਰੇ ਭੈਣਾਂ ਪਾਉਂਦੇ ਨੇ ਜਿਵੇਂ, ਤੁਸੀਂ ਉਹ ਪਾ ਸਕਦੇ ਹੋਗੇ ਤੇ ਤੁਸੀਂ ਆਪਣਾ ਕੰਮ ਸ਼ੁਰੂ ਕਰ ਸਕਦੇ ਹੋਗੇ। ਤੇ ਕੰਮ ਸ਼ੁਰੂ ਕਰਨ ਦੇ ਲਈ ਸਾਨੂੰ ਫੈਮਿਲੀ ਦਾ ਸਪੋਰਟ ਜ਼ਰੂਰੀ ਹੈਗੀ। ਸਾਨੂੰ ਫੈਮਿਲੀ ਕਿਵੇਂ ਹਾਂ ਕਰਦੀ ਹੈ ਨਾ, ਥੋੜ੍ਹਾ ਟਾਈਮ ਜ਼ਰੂਰ ਲੱਗਦਾ ਫੈਮਿਲੀ ਨੂੰ ਮਨਾਉਣ ਦੇ ਵਾਸਤੇ। ਤੇ ਤੁਹਾਨੂੰ ਆਪਣਾ ਪਤਾ ਹੀ ਹੈ ਨਾ, ਫਿਰ ਤਾਂ ਆਪਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨੀ ਪੈਂਦਾ, ਚਾਹੇ ਕੋਈ ਵੀ ਕੰਮ ਹੈਗਾ। ਤੇ ਫਿਰ ਉਸ ਤੋਂ ਬਾਅਦ ਆਪਾਂ ਨੂੰ ਮੰਜ਼ਿਲ ਮਿਲਦੀ ਹੈਗੀ, ਆਪਾਂ ਕਾਮਯਾਬ ਹੁੰਦੇ ਹੈਗੇ। ਜੇ ਤੁਹਾਡੀ ਫੈਮਿਲੀ ਤੇ ਅਗਰ ਤੁਹਾਡੀ ਫੈਮਿਲੀ ਤੁਹਾਨੂੰ ਸਪੋਰਟ ਕਰਦੇ, ਸਾਨੂੰ ਉਸ ਤੋਂ ਵੀ ਜ਼ਿਆਦਾ ਵਧੀਆ ਹੈਗਾ ਵੀ ਫੈਮਿਲੀ ਸਪੋਰਟ ਤੋਂ ਬਿਨਾਂ ਆਪਾਂ ਕੁਛ ਵੀ ਨਹੀਂ ਕਰ ਸਕਦੇ ਹਨਾ। ਆਪਣੇ ਪੇਰੈਂਟਸ, ਚਾਹੇ ਆਪਾਂ ਅਨਮੈਰਿਡ ਹੈਗੇ, ਤੇ ਜੇ ਆਪਾਂ ਮੈਰਿਡ ਹੈ ਤਾਂ ਆਪਣੇ ਹਸਬੈਂਡ ਦਾ ਸਾਥ ਜ਼ਰੂਰੀ, ਆਪਣੇ ਫੈਮਿਲੀ ਦਾ ਸਾਥ ਜ਼ਰੂਰੀ ਹੈਗਾ। ਤੇ ਫਿਰ ਆਪਾਂ ਜਿਹੜਾ ਕੋਈ ਕੰਮ ਸ਼ੁਰੂ ਕਰ ਸਕਦੇ ਹੈਗੇ। ਤੇ ਮੈਂ ਕਿਵੇਂ ਕੰਮ ਸ਼ੁਰੂ ਕੀਤਾ ਸੀ, ਉਹਦੇ ਬਾਰੇ ਗੱਲਬਾਤ ਕਰਦੇ ਹਾਂ ਅੱਜ। ਤੇ ਮੇਰਾ YouTube ਦਾ ਜਿਹੜਾ ਸਫ਼ਰ ਆ ਕਿਵੇਂ ਦਾ ਸੀ, ਕਿਵੇਂ ਸ਼ੁਰੂ ਕੀਤਾ ਸੀ, ਮੈਂ ਚੈਨਲ 'ਤੇ ਆਈ ਸੀ ਤੇ ਕਿਵੇਂ ਮੈਂ ਕੱਪੜੇ ਦਾ ਕੰਮ ਸਟਾਰਟ ਕੀਤਾ ਸੀਗਾ, ਤੇ ਇਹ ਸਾਰੇ ਬਾਰੇ ਤੁਹਾਨੂੰ ਇਹਦੇ ਬਾਰੇ ਸਾਰੀ ਅੱਜ ਗੱਲਬਾਤ ਕਰਾਂਗੇ, ਇਹਦੇ ਬਾਰੇ ਜਾਣਕਾਰੀ ਦੇਵਾਂਗੇ। ਤੇ ਤੁਸੀਂ ਵੀ ਆਪਣਾ ਕੰਮ ਕਿਵੇਂ ਸ਼ੁਰੂ ਕਰ ਸਕਦੇ ਹੋ, ਤੁਹਾਨੂੰ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਊਗਾ, ਤੇ ਤੁਹਾਨੂੰ ਇਹਦੇ ਬਾਰੇ ਸਾਰੀ ਅੱਜ ਮੈਂ ਗੱਲਬਾਤ ਕਰੂੰਗੀ। ਤੇ ਮੈਂ ਕੰਮ ਸ਼ੁਰੂ ਕੀਤਾ ਸੀਗਾ, 10,000 ਤੋਂ ਸ਼ੁਰੂ ਕੀਤਾ ਸੀਗਾ। ਮੈਂ 10,000 ਦੇ ਕੱਪੜੇ ਲੈ ਕੇ ਆਈ ਸੀ ਪਹਿਲੀ ਵਾਰ, ਫਸਟ ਟਾਈਮ। ਤੇ ਮੈਨੂੰ ਕਈ ਭੈਣਾਂ ਦੇ ਕਮੈਂਟ ਆਉਂਦੇ, ਤੁਸੀਂ ਕਿੱਥੋਂ ਕੱਪੜਾ ਲੈਂਦੇ ਹੋਗੇ ਤੇ ਤੁਸੀਂ ਕਿਵੇਂ ਕੱਪੜਾ ਲੈਂਦੇ ਹੋ, ਸਾਰਾ ਮੈਂ ਦੱਸ ਦਿੰਦੀ ਹੁੰਦੀ ਹੈਗੀ। ਇਹੋ ਜਿਹੀ ਗੱਲ ਨਹੀਂ ਹੈਗੀ। ਕਈ ਭੈਣਾਂ ਹੁੰਦੀਆਂ ਨੇ ਹਨਾ ਫੋਨ 'ਤੇ, ਇੱਕ ਮੈਨੂੰ ਫੋਨ ਆਇਆ ਸੀ ਪਿਛਲੇ ਸਾਲ ਭੈਣ ਦਾ ਪਟਿਆਲੇ ਤੋਂ, ਉਹ ਕਹਿੰਦੇ ਮੈਂ ਕੰਮ ਸ਼ੁਰੂ ਕਰਨਾ ਦੀਦੀ ਕੱਪੜੇ ਦਾ, ਤੁਸੀਂ ਕਿੱਥੋਂ ਕੱਪੜਾ ਲੈ ਕੇ ਆਏ ਆ? ਤੇ ਮੈਂ ਉਹਨਾਂ ਨੂੰ ਨੰਬਰ ਵੀ ਦਿੱਤਾ ਨਾ। ਤੇ ਆਪਣੇ ਆਪਣੇ ਕਰਮ ਖਾਣੇ ਨੇ, ਜਿਹਨੇ ਕੰਮ ਸ਼ੁਰੂ ਕਰਨਾ ਉਹਨੇ ਆਪਣੇ ਕਰਮ ਖਾਣੇ ਨੇ ਹਨਾ। ਤੇ ਆਪਾਂ ਕਿਸੇ ਦੀ ਹੈਲਪ ਕਰ ਦਾਂਗੇ, ਇਸ ਨਾਲ ਕੋਈ ਛੋਟੇ ਵੱਡੇ ਨਹੀਂ ਹੋ ਜਾਂਗੇ। ਤੇ ਕਿਸੇ ਦੀ ਹੈਲਪ ਕਰਨ ਦੇ ਨਾਲ ਆਪਣਾ ਕੰਮ ਨਹੀਂ ਰੁਕਦਾ ਹੈਗਾ। ਹਰੇਕ ਨੇ ਆਪਣੀ ਮਿਹਨਤ, ਆਪਣੇ ਕਰਮ ਖਾਣੇ ਹੁੰਦੇ ਨੇਗੇ। ਤੇ ਕਈ ਭੈਣ ਉਹ ਕਈ ਮੈंने ਕਈ ਬੁਟੀਕਾਂ ਨੂੰ ਫੋਨ ਕੀਤਾ, ਮੈਨੂੰ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ ਹੈਗੀ, ਤੁਸੀਂ ਕਿੱਥੋਂ ਕੰਮ ਸ਼ੁਰੂ ਕੀਤਾ ਤੇ ਕਿਵੇਂ ਕੱਪੜਾ ਕਿੱਥੋਂ ਲੈ ਕੇ ਆਉਂਦੇ ਹੋ। ਕਹਿੰਦੀ ਮੈਨੂੰ ਇਗਨੋਰ ਕਰ ਦਿੰਦਾ ਹਰੇਕ ਜਿਹਨੂੰ ਮੈਂ ਫੋਨ ਕਰਦੀ ਹਾਂ ਜਾਂ ਮੈਸੇਜ ਕਰਦੀ ਹੈਗੀ। ਮੈਂ ਉਹਨੂੰ ਸਾਰਾ ਕੁਝ ਦੱਸਿਆ ਵੀ ਮੈਂ ਇੱਥੋਂ ਕੱਪੜਾ ਚੱਕਦੀ ਹਾਂ, ਮੈਂ ਐਵੇਂ ਕੰਮ ਸ਼ੁਰੂ ਕੀਤਾ। ਤੇ ਉਹਨੇ ਮੇਰਾ ਬਹੁਤ ਜ਼ਿਆਦਾ ਧੰਨਵਾਦ ਕੀਤਾ ਭੈਣ ਨੇ ਪਟਿਆਲੇ ਤੋਂ। ਪਤਾ ਨਹੀਂ ਉਹਨੇ ਕੰਮ ਸ਼ੁਰੂ ਕੀਤਾ ਜਾਂ ਨਾ ਕੀਤਾ, ਮੈਨੂੰ ਇਸ ਵਾਰ ਤਾਂ ਪਤਾ ਨਹੀਂ। ਮੈਨੂੰ ਮੈਸੇਜ ਕਰਕੇ ਪੁੱਛਿਆ ਸੀ, ਉਹ ਕਹਿੰਦੀ ਮੈਂ ਪੜ੍ਹਾਈ ਕਰਨ ਲੱਗ ਰਹੀ ਹੈਗੀ ਵੀ ਹਜੇ ਮੈਂ ਕੱਪੜਾ ਨਹੀਂ ਲੈ ਕੇ ਆਈ ਹੈਗੀ।
ਤੇ ਕਿਸੇ ਦੀ ਹੈਲਪ ਕਰਨ ਦੇ ਨਾਲ ਆਪਾਂ ਦੇਖੋ ਇਹ ਨਹੀਂ ਹੁੰਦਾ ਵੀ ਆਪਣਾ ਕੰਮ ਖੜ੍ਹ ਜੂਗਾ, ਹੈ ਨਾ। ਤੇ ਮੈਂ ਇਹ ਗੱਲ ਕਦੇ ਨਹੀਂ ਸੋਚਦੀ ਹੈਗੀ। ਤੇ ਮੇਰੇ ਨਾਲ ਬਹੁਤ ਵਾਰ ਹੋਇਆ, ਮੈਂ ਅਗਲੇ ਨੂੰ ਦੱਸ ਦਿੰਦੀ ਮੈਂ ਇੱਥੋਂ ਕੱਪੜਾ ਲੈ ਕੇ ਆਉਂਦੀ ਹਾਂ। ਜੇ ਮੈਂ ਅਗਲੇ ਤੋਂ ਪੁੱਛਣ ਲੱਗ ਜਾਂ, ਕਹਿੰਦੇ ਨੇ ਅਸੀਂ ਤਾਂ ਜੀ ਇੱਥੋਂ ਲੈ ਕੇ ਆਉਣੇ ਆ, ਅਸੀਂ ਤਾਂ ਜੀ ਉੱਥੋਂ ਲੈ ਕੇ ਆਉਣੇ ਹੈਗੇ। ਤੇ ਐਵੇਂ ਕਿਸੇ ਦਾ ਕੰਮ ਨਹੀਂ ਖੜ੍ਹਦਾ ਹੈਗਾ ਤੇ ਹਰੇਕ ਨੇ ਆਪਣੇ ਆਪਣੇ ਕਰਮ ਖਾਣੇ ਹੁੰਦੇ ਨੇ। ਜਿਵੇਂ ਦੀਦੀ ਨੇ ਗੁਰਮੀਤ ਕੌਰ, ਪਿੰਡ ਪੰਜਾਬ ਦੇ ਵਾਲੇ ਜਠਾਣੀ ਨੇਗੇ ਰਾਜਵਿੰਦਰ, ਤੇ ਉਹ ਬਲੌਗ ਵੀ ਪਾਉਂਦੇ ਨੇ ਤੇ ਕੱਪੜੇ ਦਾ ਕੰਮ ਵੀ ਕਰਦੇ ਨੇ ਜਿਹਨਾਂ ਭੈਣਾਂ। ਤੇ ਜਿਵੇਂ ਦੀਦੀ ਨੇਗੇ ਰਾਜਵਿੰਦਰ ਕੌਰ ਪਿੰਡ ਪੰਜਾਬ ਦੇ, ਤੇ ਗੁਰਮੀਤ ਕੌਰ ਨੇ ਦੀਦੀ ਉਹਨਾਂ ਦੀ ਜਠਾਣੀ ਨੇ, ਸਾਰੇ ਹੁਣ ਉਹਨਾਂ ਦੀਦੀ ਨੂੰ ਜਾਣਦੇ ਗੁਰਮੀਤ ਕੌਰ ਨੂੰ। ਤੇ ਸਾਡੇ ਨੇੜੇ ਨੇਗੇ ਇਹ, ਤੇ 10-12 ਕਿਲੋਮੀਟਰ ਦੀ ਫਰਕ ਆ ਸਿਰਫ ਸਾਡਾ ਫਾਸਲਾ ਗਾ। ਤੇ ਅਸੀਂ ਤੁੰਗਾ ਤੋਂ ਬਿਲੋਂਗ ਕਰਦੇ, ਸੰਗਰੂਰ ਸੁਨਾਮ ਰੋਡ ਤੇ ਪਿੰਡ ਪੈਂਦਾ, ਤੇ ਉਹ ਖੇਪਲ ਵਾਲੇ ਰੋਡ ਤੇ ਰਹਿੰਦੇ ਨੇਗੇ। ਤੇ ਉਹਨਾਂ ਦੀ ਜਠਾਣੀ ਨੇ ਰਾਜਵਿੰਦਰ ਕੌਰ, ਅਸੀਂ ਆਪਸ 'ਚ ਇੱਕ ਦੂਜੇ ਨਾਲ ਗੱਲਬਾਤ ਕਰਦੇ ਰਹਿੰਦੇ ਹਾਂ ਨਾ ਕੱਪੜੇ ਬਾਰੇ, ਬਿਜ਼ਨਸ ਬਾਰੇ। ਤੇ ਅਸੀਂ ਇੱਕ ਦੂਜੇ ਦੀ ਹੈਲਪ ਕਰ ਦਿੰਦੇ ਹਾਂ ਨਾ, ਤੁਸੀਂ ਕਿੱਥੋਂ ਕੱਪੜਾ ਲੈ ਕੇ ਆਉਣਾ ਤੇ ਪ੍ਰਾਈਜ਼ ਵਗੈਰਾ ਪੁੱਛਦੇ ਰਹਿੰਦੇ ਹੈਗੇ। ਤੇ ਉਹਨਾਂ ਦਾ ਸੁਭਾਅ ਵੀ ਬਹੁਤ ਵਧੀਆ, ਕੋਈ ਵੀ ਗੱਲ ਨਹੀਂ ਲੁਕਾਉਂਦੇ ਹੈਗੇ, ਮੈਨੂੰ ਹਰੇਕ ਦੱਸ ਦਿੰਦੇ ਨੇ ਮੈਂ ਇੱਥੋਂ ਕੱਪੜਾ ਲੈ ਕੇ ਆਉਣੀ ਆ ਤੇ ਤੁਸੀਂ ਕਿੱਥੋਂ ਕੱਪੜਾ ਲੈ ਕੇ ਆਉਣਾ, ਮੈਨੂੰ ਪੁੱਛ ਲੈਂਦੇ ਨੇ ਉਹ। ਤੇ ਵੀ ਆਪਾਂ ਇੱਕ ਦੂਜੇ ਦੀ ਹੈਲਪ ਕਰਾਂਗੇ ਨਾ, ਫਿਰ ਆਪਾਂ ਕਾਮਯਾਬ ਹੁੰਦੇ ਹਾਂ। ਕਹਿੰਦੇ ਨੇ ਔਰਤ ਹੀ ਔਰਤ ਦੀ ਦੁਸ਼ਮਣ। ਤੇ ਬਹੁਤ ਭੈਣਾਂ ਹੁੰਦੀਆਂ ਨੇ ਜਿਹੜੇ ਇਹ ਗੱਲ ਵਿੱਚ ਹੈਲਪ ਨਹੀਂ ਕਰਦੀਆਂ ਹੈਗੀਆਂ, ਤੇ ਤੁਹਾਨੂੰ ਹੈਲਪ ਕਰਨੀ ਚਾਹੀਦੀ ਹੈ। ਜਿੰਨੀ ਕੁ ਤੁਹਾਨੂੰ ਨੌਲੇਜ ਕਿਸੇ ਗੱਲ ਬਾਰੇ ਹੈਗੀ ਆ, ਤਾਂ ਤੁਹਾਨੂੰ ਹਰੇਕ ਦੀ ਹੈਲਪ ਕਰਨੀ ਚਾਹੀਦੀ। ਜਿੰਨੇ ਕੁ ਜੋਗਰੇ ਆਪਾਂ ਹੈਗੇ ਨਾ, ਉਨੀ ਕੁ ਆਪਾਂ ਨੂੰ ਹੈਲਪ ਕਰਨੀ ਚਾਹੀਦੀ ਹੈ। ਤੇ ਜਿਵੇਂ ਸਾਡੀ ਫੋਨ 'ਤੇ ਵੀ ਗੱਲਬਾਤ ਹੁੰਦੀ ਰਹਿੰਦੀ ਹੈ, ਬਹੁਤ ਵਧੀਆ ਸੁਭਾਅ ਦਾ ਰਾਜਵਿੰਦਰ ਦੀਦੀ ਦਾ ਵੀ, ਤੇ ਅਸੀਂ ਇੱਕ ਦੂਜੇ ਨਾਲ ਗੱਲਬਾਤ ਕਰਦੇ ਰਹਿੰਦੇ ਹੈਗੇ ਤੇ ਮੈਨੂੰ ਬਹੁਤ ਵਧੀਆ ਲੱਗਦਾ ਉਹਨਾਂ ਨਾਲ ਗੱਲ ਕਰਕੇ। ਉਹਨਾਂ ਦਾ ਕੋਈ ਐਟੀਟਿਊਡ ਨਹੀਂ ਹੈਗਾ, ਕੋਈ ਆਕੜ ਨਹੀਂ ਹੈਗੀ, ਕੋਈ ਐਵੇਂ, ਬਹੁਤ ਵਧੀਆ ਸੁਭਾਅ ਹੈਗਾ। ਤੇ ਸਾਡੀ ਸਾਰਿਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ। ਚਲੋ ਜੀ, ਆਪਾਂ ਗੱਲ ਕਰਦੇ ਹੈਗੇ ਮੇਨ ਗੱਲ ਤੇ। ਤੇ ਉਸ ਤੋਂ ਬਾਅਦ ਫਿਰ ਮੈਂ ਚੈਨਲ ਬਣਾਇਆ ਆਪਣਾ, ਤੇ ਮੈਨੂੰ ਲੱਗਿਆ ਵੀ ਜਿਹੜਾ ਪਿੰਡ ਵਾਲਾ ਥੋੜ੍ਹਾ ਜਿਹਾ ਕੰਮ ਹੈਗਾ, ਥੋੜ੍ਹਾ ਜਿਹਾ ਉਧਾਰ ਪੈਂਦੀ ਹੈਗੀ ਕੋਈ ਵੀ ਕੰਮ ਬਿਜ਼ਨਸ ਵਿੱਚ ਨਾ। ਤੇ ਮੈਂ ਵੀ ਪਿੰਡ ਵਿੱਚ ਹੀ ਆ ਗਈ, ਲਾ ਲਾ ਵੀ ਆਪਾਂ ਉਧਾਰ ਕੱਪੜਾ ਲੈ ਆਉਣੇ ਆ ਨਾ, ਤੇ ਫਿਰ ਉਸ ਤੋਂ ਬਾਅਦ ਤੇ ਆਪਾਂ ਨੂੰ ਜਿਹੜਾ ਪ੍ਰਾਈਜ਼ ਆ, ਰੇਟ ਆ, ਉਹ ਵੀ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਦੇ ਵਿੱਚ ਸੇਲ ਕਰਨਾ ਪੈਂਦਾ ਪਿੰਡਾਂ ਵਿੱਚ ਮਤਲਬ ਆਪਣਾ ਕੱਪੜਾ ਹੁੰਦਾ ਗਾ। ਤੇ ਬਾਕੀ ਉਧਾਰ ਪੈ ਥੋੜ੍ਹਾ ਜਿਹਾ ਇਹ ਗੱਲ ਵਿੱਚ ਥੋੜ੍ਹੀ ਪ੍ਰੋਬਲਮ ਆਉਂਦੀ ਹੈਗੀ, ਤੇ ਕਿਉਂਕਿ ਫਿਰ ਬਿਜ਼ਨਸ ਆਪਣਾ ਲੋਸ ਦੇ ਵਿੱਚ ਚਲਾ ਜਾਂਦਾ ਜੇ ਆਪਾਂ ਉਧਾਰ ਹੋਵੇ, ਕਿਉਂਕਿ ਉਧਾਰ ਦੇ ਵਿੱਚ ਫਿਰ ਆਪਾਂ ਨੂੰ ਆਪਾਂ ਕੱਪੜਾ ਚੱਕ ਕੇ ਜਿਹੜਾ ਕੱਪੜਾ ਨਗਦ ਲੈ ਕੇ ਆਉਣਾ, ਕਿਉਂਕਿ ਆਪਣੀ ਜਾਣ ਪਹਿਚਾਣ ਨਹੀਂ ਹੁੰਦੀ ਹੈਗੀ ਬਾਹਰ ਕਿਤੇ, ਹੈ ਨਾ। ਤੇ ਹਰੇਕ ਜਿਵੇਂ ਕੱਪੜਾ ਆਪਾਂ ਨੂੰ ਨਗਦ ਹੀ ਦੇਊਗਾ। ਜਿਵੇਂ ਮੈਂ ਕੱਪੜਾ ਲੈ ਕੇ ਆਉਣੀ ਹੈਗੀ, ਮੈਂ ਨਗਦ ਕੱਪੜਾ ਚੱਕਦੀ ਹਾਂ ਸਾਰਾ, ਤੇ ਮੈਂ ਉਧਾਰ ਨਹੀਂ ਚੱਕਦੀ ਹੈਗੀ ਕਿਤੋਂ ਵੀ। ਤੇ ਫਿਰ ਜੇ ਆਪਣਾ ਉਧਾਰ ਪਈ ਜਾਵੇ ਅੱਗੇ ਤੇ ਆਪਾਂ ਨਗਦ ਕੱਪੜਾ ਚੱਕਦੇ ਹੋਈਏ ਤੇ ਆਪਣਾ ਅੱਗੇ ਉਧਾਰ ਪਈ ਜਾਵੇ, ਫਿਰ ਇਹ ਗੱਲ ਵਿੱਚ ਆਪਾਂ ਨੂੰ ਥੋੜ੍ਹਾ ਲੋਸ ਪੈਣ ਲੱਗ ਜਾਂਦਾ ਬਿਜ਼ਨਸ ਦੇ ਵਿੱਚ। ਕੋਈ ਵੀ ਬਿਜ਼ਨਸ ਕਰਦੇ ਆਪਾਂ, ਕਿਸੇ ਵੀ ਤਰ੍ਹਾਂ ਦੀ ਦੁਕਾਨਦਾਰੀ ਹੈ ਨਾ, ਤੇ ਫਿਰ ਬਹੁਤ ਔਖਾ ਹੋ ਜਾਂਦਾ ਗਾ। ਤੇ ਉਧਾਰ ਆਪਾਂ ਨੂੰ ਦੁਕਾਨਦਾਰੀ ਵਿੱਚ ਆਪਾਂ ਨੂੰ ਫੇਲ ਕਰ ਦਿੰਦੀ ਹੈਗੀ, ਕੋਈ ਵੀ ਜੇ ਬਿਜ਼ਨਸ ਹੋਇਆ, ਉਧਾਰ ਹੀ ਜਿਹੜੀ ਪਿੰਡਾਂ ਵਿੱਚ ਆਪਾਂ ਨੂੰ ਫੇਲ ਕਰ ਦਿੰਦੀ ਹੈਗੀ। ਤੇ ਕਈ ਹਾਂ ਕਸਟਮਰ ਹੈਗੇ ਨੇ ਪਿੰਡਾਂ ਵਿੱਚ ਵੀ, ਸਾਰੇ ਕਸਟਮਰ ਨਹੀਂ ਹੁੰਦੇ ਹੈਗੇ, ਤੇ ਮੇਰੇ ਤੋਂ 10-10, 20-20 ਹਜ਼ਾਰ ਕੱਪੜਾ ਵੀ ਲੈ ਜਾਂਦੇ ਨੇ, ਨਾਲ ਦੀ ਨਾਲ ਪੇਮੈਂਟ ਕਰਕੇ ਜਾਂਦੇ ਨੇਗੇ। ਕਈ ਹੁੰਦੇ ਨੇਗੇ ਵੀ ਕੱਪੜਾ ਚੱਕਿਆ ਤੇ ਉਸ ਤੋਂ ਬਾਅਦ ਗੱਲ ਨਹੀਂ ਕਰਨੀ, ਫੋਨ ਨਹੀਂ ਚੱਕਣਾ। ਕੁਝ ਕਸਟਮਰ ਐਵੇਂ ਦੇ ਵੀ ਹੁੰਦੇ ਨੇਗੇ, ਸਾਰੇ ਦੁਨੀਆ ਇਕਸਾਰ ਨਹੀਂ ਹੁੰਦੀ ਹੈਗੀ। ਤੇ ਜਿਹੜਾ ਇਹ ਆਨਲਾਈਨ ਵਾਲਾ ਕੰਮ ਹੁੰਦਾ ਤੇ ਆਪਣੀ ਜਿਹੜੀ ਪੇਮੈਂਟ ਪਹਿਲਾਂ ਆ ਜਾਂਦੀ ਹੈਗੀ, ਆਪਣੇ ਸੂਟ ਵਰਕ ਕਰਵਾਉਣ ਤਾਂ ਵੀ ਪੇਮੈਂਟ ਪਹਿਲਾਂ ਆਉਂਦੀ ਆ ਤੇ ਕੋਈ ਪ੍ਰਿੰਟ ਸੂਟ ਆ ਤਾਂ ਪੇਮੈਂਟ ਪਹਿਲਾਂ ਆਉਂਦੀ ਹੈਗੀ। ਇਹਦੇ ਵਿੱਚ ਆਪਣਾ ਲੋਸ ਨਹੀਂ ਹੁੰਦਾ ਹੈਗਾ। ਤੇ ਬਾਕੀ ਆਪਾਂ ਨੂੰ YouTube ਤੋਂ ਵੀ ਥੋੜ੍ਹੀ ਜਿਹੜੀ ਇਨਕਮ ਆਉਣ ਲੱਗ ਜਾਂਦੀ ਹੈਗੀ ਤੇ ਥੋੜ੍ਹੀ ਆਪਾਂ ਨੂੰ ਬਿਜ਼ਨਸ ਕਰਨ ਦੇ ਵਿੱਚ ਹੈਲਪ ਮਿਲ ਜਾਂਦੀ ਹੈਗੀ। ਤੇ ਅਗਰ ਤੁਸੀਂ ਤੁਹਾਡੇ ਵਿੱਚ ਹੱਥ ਦਾ ਹੁਨਰ ਹੈਗਾ ਤਾਂ ਤੁਸੀਂ ਉਸ ਤੋਂ ਵੀ ਜ਼ਿਆਦਾ ਵਧੀਆ ਹੈਗਾ। ਜਿਵੇਂ ਕੱਪੜੇ ਸਟਿਚ ਕਰਨੇ ਜਾਣਦੇ ਹੋਗੇ ਤੇ ਕੋਈ ਪਾਰਲਰ ਦਾ ਕੰਮ ਜਾਣਦੇ ਹੋ ਤੁਸੀਂ ਤੇ ਹੈਂਡ ਵਰਕ ਹੋਇਆ, ਮਸ਼ੀਨ ਵਰਕ ਹੋਇਆ, ਆਰੀ ਵਰਕ ਹੋਇਆ ਨਾ, ਜਿਵੇਂ ਗੱਠ ਕਢਾਈ ਆ, ਬਹੁਤ ਭੈਣਾਂ ਨੂੰ ਉਹ ਆਉਂਦੀ ਹੈਗੀ। ਤੇ ਇਹਦੇ ਵਿੱਚ ਤੁਹਾਨੂੰ ਹੋਰ ਵੀ ਜ਼ਿਆਦਾ ਫਾਇਦਾ ਹੈਗਾ। ਤੁਸੀਂ ਮੋਬਾਇਲ ਦੇ ਉੱਪਰ, YouTube ਦੇ ਉੱਪਰ ਵੀਡੀਓ ਬਣਾ ਕੇ ਪਾਓ ਆਪਣੀ ਤੇ ਤੁਹਾਨੂੰ ਵਧੀਆ ਜਿਹੜੇ ਸਬਸਕ੍ਰਾਈਬਰ ਮਿਲਣਗੇ, ਵਧੀਆ ਤੁਹਾਨੂੰ ਵਿਊ ਮਿਲੂਗਾ। ਤੇ ਹੱਥ ਦੇ ਹੁਨਰ ਦੇ ਤਾਂ ਉਦੋਂ ਵੀ ਜ਼ਿਆਦਾ, ਕਿਉਂਕਿ ਉਹਦੇ ਵਿੱਚ ਕੋਈ ਆਪਾਂ ਨੂੰ ਮਿਹਨਤ ਹੁੰਦੀ ਆਪਣੀ, ਹੈ ਨਾ, ਸਾਰਾ ਦਿਨ ਦੀ ਵੀ ਆਪਣੀ ਮਿਹਨਤ ਕਰਨੀ, ਉਹਦੇ 'ਚ ਕੋਈ ਪਹਿਲਾਂ ਆਪਾਂ ਨੂੰ ਐਕਸਟਰਾ ਪੈਸਾ ਨਹੀਂ ਲਾਉਣਾ ਪੈਂਦਾ। ਵੀ ਆਪਣੇ ਪਹਿਲਾਂ ਪੈਸਾ ਆਪਣੇ, ਜੇ ਆਪਾਂ ਕੋਈ ਬਿਜ਼ਨਸ ਸ਼ੁਰੂ ਕਰਦੇ, ਪੈਸਾ ਆਪਣਾ ਪੂਰੇ ਵੀ ਸੁੱਟਣਾ ਪੈਂਦਾ ਨਾ, ਤੇ ਹੌਲੀ ਹੌਲੀ ਪੈਸਾ ਆਪਣਾ ਨਿਕਲਦਾ ਹੈਗਾ। ਤੇ ਜਿਹੜਾ ਕੋਈ ਹੱਥ ਦਾ ਹੁਨਰ ਹੁੰਦਾ, ਉਹਦੇ ਵਿੱਚ ਆਪਾਂ ਨੂੰ ਨਾਲ ਦੀ ਨਾਲ ਫਿਰ ਪੈਸੇ ਆਉਣ ਲੱਗ ਜਾਂਦੇ ਨੇ ਤੇ ਆਪਣਾ ਕੋਈ ਖਰਚਾ ਵੀ ਨਹੀਂ ਹੁੰਦਾ। ਹੱਥ ਦੀ ਕਲਾ ਇੱਕ ਇਹੀ ਚੀਜ਼ ਆ ਜਿਹੜੀ ਸਾਰਿਆਂ ਨਾਲੋਂ ਜ਼ਿਆਦਾ ਇਨਸਾਨ ਨੂੰ, ਆਪਾਂ ਨੂੰ ਕਾਮਯਾਬੀ ਦਿੰਦੀ ਹੈ ਭੈਣਾਂ ਨੂੰ, ਜਿਹਦੇ ਵਿੱਚ ਹੱਥ ਦਾ ਹੁਨਰ ਹੈਗਾ। ਬਹੁਤ ਜ਼ਿਆਦਾ ਭੈਣਾਂ ਜਿਹੜੇ ਹੱਥ ਦੇ ਹੁਨਰ ਨਾਲ ਹੀ ਅੱਜ ਬਹੁਤ ਉੱਚੇ ਮੁਕਾਮ 'ਤੇ ਪਹੁੰਚੇ ਬੈਠੀਆਂ ਨੇਗੀਆਂ, ਜਿਨ੍ਹਾਂ ਵਿੱਚ ਹੱਥ ਦੇ ਵਿੱਚ ਹੁਨਰ ਹੈਗਾ, ਕੋਈ ਕੱਪੜਾ ਕਢਾਈ ਕਰਦੀਆਂ ਨੇਗੇ ਜਾਂ ਕੋਈ ਸੂਟ ਸਟਿਚ ਕਰਦੀਆਂ ਨੇਗੀਆਂ। ਤੇ ਕਈ ਤੁਸੀਂ ਦੇਖਣੇ ਹਿੰਦੀ ਜਿਵੇਂ ਯੂਟਿਊਬਰ ਨੇ, ਉਹਨਾਂ ਦੇ ਮਿਲੀਅਨ ਦੇ ਵਿੱਚ ਜਿਹੜੇ ਨੇਗੇ ਸਬਸਕ੍ਰਾਈਬਰ ਨੇਗੇ ਤੇ ਇੱਕ ਸੂਟ ਸਟਿਚ ਕਟਿੰਗ ਦੀਆਂ ਉਹ ਪਾਉਂਦੀਆਂ ਨੇਗੇ ਵੀਡੀਓ ਤੇ ਉਹਨਾਂ ਦੇ ਮਿਲੀਅਨ ਦੇ ਵਿੱਚ ਸਬਸਕ੍ਰਾਈਬਰ ਨੇਗੇ ਸਿਰਫ ਹੱਥ ਦੇ ਹੁਨਰ ਨਾਲ। ਯਾਨੀ ਕਿ ਜਿਹੜੇ ਬਿਜ਼ਨਸ ਵਾਲੇ ਆਪਾਂ ਕੱਪੜੇ ਦੀ ਵੀਡੀਓ, ਉਹਦੇ ਵਿੱਚ ਇੰਨਾ ਨਹੀਂ ਸਬਸਕ੍ਰਾਈਬਰ ਮਿਲ ਰਹੇ ਹੈਗੇ, ਜਿਹੜੇ ਭੈਣਾਂ ਨੂੰ ਹੱਥ ਦੇ ਵਿੱਚ ਆਪਣਾ ਹੁਨਰ ਹੈਗਾ, ਕੋਈ ਕੱਪੜੇ ਸਟਿਚ ਕਰਨਾ ਜਾਣਦੀ ਆ, ਵਧੀਆ ਬੁਟੀਕ ਦਾ ਕੰਮ ਉਹਨਾਂ ਦਾ, ਤੇ ਉਹਨਾਂ ਅੱਜ ਮਿਲੀਅਨ ਦੇ ਵਿੱਚ ਉਹਨਾਂ ਦੇ ਸਬਸਕ੍ਰਾਈਬਰ ਨੇਗੇ। ਤੇ ਆਪਾਂ ਦਾ ਪੰਜਾਬ ਦੇ ਵਿੱਚ ਜਿਵੇਂ ਭੈਣਾਂ ਬਹੁਤ ਲੇਟ ਵੀਡੀਓ ਪਾਉਣ ਲੱਗਿਆ ਨਾ, ਜਿਵੇਂ ਹਿੰਦੀ ਚੈਨਲ ਨੇਗੇ ਬਹੁਤ ਸਾਰੇ, ਤੇ ਉਹਨਾਂ ਤਾਂ ਬਹੁਤ ਟਾਈਮ ਜਿਹੜੀ ਵੀਡੀਓ ਪਾਉਂਦੇ ਨੇਗੇ ਤੇ ਉਹਦੇ ਬਹੁਤ ਜ਼ਿਆਦਾ ਮਿਲੀਅਨ ਦੇ ਵਿੱਚ ਸਬਸਕ੍ਰਾਈਬਰ ਨੇਗੇ। ਤੇ ਹੁਣ ਆਪਣੇ ਪੰਜਾਬ ਦੇ ਵਿੱਚ ਆਪਣੇ 2-4 ਸਾਲਾਂ ਤੋਂ ਜਿਹੜਾ ਆਪਾਂ ਆਏ ਆਂਗੇ ਇਸ ਲਾਈਨ ਦੇ ਵੱਲ, ਜਿਹੜੇ ਪਹਿਲਾਂ ਹਿੰਦੀ ਯੂਟਿਊਬਰ ਨੇ ਬਹੁਤ ਟਾਈਮ ਤੋਂ ਆਏ ਹੋਏ ਨੇਗੇ ਤੇ ਉਦੋਂ ਇੰਨਾ ਕੰਪੀਟੀਸ਼ਨ ਵੀ ਨਹੀਂ ਹੈਗਾ ਸੀਗਾ, ਤੇ ਹੁਣ ਆਪਣੇ ਕੰਪੀਟੀਸ਼ਨ ਵੀ ਬਹੁਤ ਜ਼ਿਆਦਾ ਹੋ ਗਿਆ ਤੇ ਸਬਸਕ੍ਰਾਈਬਰ ਪੂਰੇ ਕਰਨੇ ਵੀ ਹੁਣ ਬਹੁਤ ਔਖੇ ਨੇ ਤੇ ਟਾਈਮ ਲੱਗਦਾ ਜ਼ਰੂਰ, ਪਰ ਆਪਾਂ ਕਾਮਯਾਬ ਤਾਂ ਜ਼ਰੂਰ ਹੁੰਦੇ ਹਾਂ, ਥੋੜ੍ਹਾ ਟਾਈਮ ਲੱਗਦਾ। ਜੇ ਆਪਾਂ ਕਹੀਏ ਵੀ ਆਪਾਂ ਨੂੰ ਇਹ ਤਾਂ ਆਪਾਂ ਨੂੰ ਦੋ ਚਾਰ ਵੀਡੀਓ ਪਾ ਕੇ ਆਪਾਂ ਨੂੰ ਸਬਸਕ੍ਰਾਈਬਰ ਮਿਲ ਜਾਣਗੇ, ਐਵੇਂ ਨਹੀਂ ਮਿਲਦੇ ਹੈਗੇ। ਬਹੁਤ ਲੰਮਾ ਟਾਈਮ ਸਬਰ ਰੱਖਣਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ, ਕਿਤੇ ਜਾ ਕੇ ਫਿਰ ਸਬਸਕ੍ਰਾਈਬਰ ਮਿਲਦੇ ਨੇ ਆਪਾਂ ਨੂੰ। ਤੇ ਫਿਰ ਆਪਣੇ ਜਿਹੜੇ ਵਿਊ ਹੁੰਦੇ ਨੇਗੇ ਤੇ ਸਬਸਕ੍ਰਾਈਬਰ ਵੱਧਦੇ ਨੇਗੇ, ਫਿਰ ਆਪਾਂ ਨੂੰ ਕੋਈ ਨਾ ਚੈਨਲ ਮੋਨਟਾਈਜ਼ ਹੁੰਦਾ ਫਿਰ ਆਪਣੇ। ਤੇ ਚਲੋ ਜੀ, ਆਪਾਂ ਉਸੇ ਗੱਲ 'ਤੇ ਆਉਂਦੇ ਹੈਗੇ ਫਿਰ ਦੁਬਾਰਾ, ਤੇ ਆਪਾਂ ਇੱਧਰ ਉੱਧਰ ਹੋਈ ਗੱਲ ਤੋਂ। ਤੇ ਮੈਂ ਆਪਣਾ ਚੈਨਲ ਬਣਾਇਆ, ਮੈਨੂੰ ਚੈਨਲ ਬਾਰੇ ਬਿਲਕੁਲ ਵੀ ਨੌਲੇਜ ਨਹੀਂ ਹੈਗੀ ਸੀ, ਜ਼ੀਰੋ ਨੌਲੇਜ ਸੀ ਚੈਨਲ ਬਾਰੇ ਵੀ ਕਿਵੇਂ YouTube channel ਬਣਦਾ ਤੇ ਕਿਵੇਂ ਵੀਡੀਓ ਐਡੀਟਿੰਗ ਕਰਨੀ ਆ, ਕਿਵੇਂ ਥੰਬਨੇਲ ਲਗਾਉਣਾ, ਤੇ ਮੈਨੂੰ ਕੁਛ ਵੀ ਨਹੀਂ ਪਤਾ ਸੀ ਵੀ ਚੈਨਲ ਬਾਰੇ।
ਕੋਈ ਨੌਲੇਜ ਨਹੀਂ ਹੈਗੀ ਸੀਗੀ। ਤੇ ਮੈਂ ਚੈਨਲ ਬਣਾ ਲਿਆ ਆਪਣਾ। ਚੈਨਲ ਬਣਾਉਣ ਤੋਂ ਬਾਅਦ ਵੀਡੀਓ ਵੀ ਬਣਾ ਲਈ, ਤੇ ਨਾ ਮੈਨੂੰ ਵੀਡੀਓ ਅਪਲੋਡ ਕਰਨ ਦਾ ਪਤਾ ਸੀਗਾ, ਤੇ ਨਾ ਮੈਨੂੰ ਥੰਬਨੇਲ ਲਗਾਉਣ ਦਾ ਪਤਾ ਸੀਗਾ, ਨਾ ਐਡੀਟਿੰਗ ਕਰਨ ਦਾ ਪਤਾ ਸੀਗਾ। ਤੇ ਹੌਲੀ ਹੌਲੀ ਵੀਡੀਓ ਐਡੀਟਿੰਗ ਕਰਨੀ ਸਿੱਖੀ, ਤੇ ਮੈਂ ਵੀਡੀਓ ਐਡੀਟਿੰਗ ਕਰਨਾ ਵੀ ਸਿੱਖ ਗਈ। ਤੇ ਮੈਨੂੰ ਇੱਕ ਮਹੀਨਾ ਲੱਗ ਗਿਆ ਘੱਟੋ ਘੱਟ ਵੀ ਇਹਨਾਂ ਚੀਜ਼ਾਂ ਬਾਰੇ ਨੌਲੇਜ ਇਕੱਠੀ ਕਰਦੀ ਨੂੰ, ਹੈ ਨਾ। ਤੇ ਟਾਈਮ ਤਾਂ ਲੱਗ ਗਿਆ, ਪਰ ਮੈਂ ਚੈਨਲ ਬਣਾਇਆ ਆਪਣਾ, ਤੇ ਕੁਛ ਕੁ ਆਪਾਂ ਕਾਮਯਾਬ ਹੋ ਗਏ ਤੇ ਹੌਲੀ ਹੌਲੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਹੋ ਜਾਵਾਂਗੇ। ਤੇ ਮਿਹਨਤ ਦਾ ਫਲ ਇੱਕ ਦਿਨ ਜ਼ਰੂਰ ਮਿਲਦਾ। ਮਿਹਨਤ ਆਪਾਂ ਕਰਦੇ ਜਾਈਏ ਸੱਚੇ ਮਨ ਦੇ ਨਾਲ, ਸੱਚਾਈ ਦੇ ਨਾਲ, ਤੇ ਇੱਕ ਦਿਨ ਕਾਮਯਾਬੀ ਮਿਲਦੀ ਆ। ਤੇ ਜਿੰਨਾ ਕੁ ਆਪਾਂ ਕੰਮ ਕਰਾਂਗੇ ਨਾ, ਫਲ ਤਾਂ ਆਪਾਂ ਨੂੰ ਉਨਾ ਹੀ ਮਿਲੂਗਾ। ਹੁਣ ਜਿਵੇਂ ਮੈਂ ਚੈਨਲ ਬਣਾਏ ਨੂੰ ਮੈਨੂੰ ਹੋ ਗਏ ਇੱਕ ਸਾਲ ਹੋ ਗਿਆ, ਸਵਾ ਸਾਲ ਹੋ ਗਿਆ, ਤੇ ਮੇਰਾ ਚੈਨਲ ਹੁਣ ਤੱਕ ਮੋਨੋਟਾਈਜ਼ ਨਹੀਂ ਹੋਇਆ। ਜਿਵੇਂ ਕਹਿੰਦੇ ਮੇਰਾ ਚੈਨਲ ਮੋਨੋਟਾਈਜ਼ ਨਹੀਂ ਹੋਇਆ ਹੈਗਾ, ਤੇ ਮੇਰਾ ਚੈਨਲ ਮੋਨੋਟਾਈਜ਼ ਨਹੀਂ ਹੋਇਆ ਹੁਣ ਤੱਕ। ਤੇ ਕਿਉਂਕਿ ਮੈਂ ਵੀਡੀਓ ਵੀ ਨਹੀਂ ਅਪਲੋਡ ਨਹੀਂ ਕੀਤੀ, ਮੈਂ ਡੇਲੀ ਵੀਡੀਓ ਨਹੀਂ ਪਾਉਂਦੀ ਹੈਗੀ, ਤੇ ਮੈਂ ਹਫ਼ਤੇ ਵਿੱਚ ਦੋ ਜਾਂ ਤਿੰਨ ਵੀਡੀਓ ਪਾਉਣੀ ਹੁੰਦੀ ਹੈਗੀ, ਜਿੰਨਾ ਕੁ ਮੇਰੇ ਕੋਲ ਟਾਈਮ ਲੱਗਦਾ, ਹੈ ਨਾ। ਤੇ ਮੈਨੂੰ ਕਿਉਂਕਿ ਫਿਰ ਪਸ਼ੂਆਂ ਦਾ ਕੰਮ ਵੀ ਹੁੰਦਾ ਨਾਲ, ਮੈਂ ਕਾਫੀ ਮੱਝਾਂ ਰੱਖੀਆਂ ਨੇਗੀਆਂ ਤੇ ਉਹਨਾਂ ਦਾ ਕੰਮ ਵੀ ਹੋ ਜਾਂਦਾ, ਤੇ ਸੂਟ ਸਟਿਚਿੰਗ ਦਾ ਵੀ ਹੋ ਜਾਂਦਾ, ਤੇ ਬਾਕੀ ਬੱਚੇ ਨੇ ਛੋਟੇ, ਉਹਨਾਂ ਦਾ ਵੀ ਦੇਖਣਾ ਹੁੰਦਾ। ਤੇ ਜਿੰਨਾ ਕੁ ਮੈਨੂੰ ਟਾਈਮ ਲੱਗਦਾ ਮੈਂ ਵੀਡੀਓ ਅਪਲੋਡ ਕਰ ਦਿੰਦੀ ਹਾਂ, ਜਿਵੇਂ ਹਫ਼ਤੇ ਵਿੱਚ ਤਿੰਨ ਕਰਤੀਆਂ ਜਾਂ ਦੋ ਕਰਤੀਆਂ, ਜਿੰਨਾ ਕੁ ਮੈਨੂੰ ਟਾਈਮ ਲੱਗਦਾ ਗਾ। ਕਈ ਵਾਰ ਹਫ਼ਤੇ ਵਿੱਚ ਮੈਂ ਲਗਾਤਾਰ ਵੀ ਕਰ ਦਿੰਦੀ ਹੁੰਦੀ ਹੈਗੀ। ਤੇ ਚਲੋ ਜੀ, ਫਿਰ ਟਾਈਮ ਤਾਂ ਲੱਗਦਾ ਹੈ ਨਾ ਕਾਮਯਾਬ ਹੋਣ ਦੇ ਲਈ, ਤੇ ਜੇ ਆਪਾਂ ਮਿਹਨਤ ਕਰਾਂਗੇ ਤਾਂ ਫਿਰ ਆਪਾਂ ਨੂੰ ਉਹਦਾ ਫਲ ਉਨਾ ਕੁ ਮਿਲ ਹੀ ਜਾਂਦਾ ਗਾ, ਜਿੰਨੀ ਕੁ ਆਪਾਂ ਮਿਹਨਤ ਕਰੀ ਜਾਵਾਂਗੇ। ਇਹ ਤਾਂ ਹੈ ਨਹੀਂ ਆਪਣੇ ਇੱਕ ਚੈਨਲ ਇੱਕ ਮਹੀਨੇ ਵਿੱਚ ਜਿਹੜਾ ਚੈਨਲ ਮੋਨੋਟਾਈਜ਼ ਹੋ ਜਾਊਗਾ ਜਾਂ ਆਪਾਂ ਨੂੰ ਪੈਸੇ ਆਉਣ ਲੱਗ ਜਾਣਗੇ। ਤੇ ਟਾਈਮ ਜ਼ਰੂਰ ਲੱਗਦਾ ਗਾ ਕਿਸੇ ਵੀ ਕੰਮ ਨੂੰ, ਕਿਉਂਕਿ ਆਪਾਂ ਆਨਲਾਈਨ ਆ ਕੇ ਆਪਣੀ ਪਹਿਚਾਣ ਇੱਕ ਆਪ ਬਣਾਉਣੀ ਪੈਂਦੀ ਹੈਗੀ। ਤੇ ਕਿਸੇ ਦੀ ਹੈਲਪ, ਜੇ ਆਪਾਂ ਕਿਸੇ ਨੂੰ ਜਾ ਕੇ ਕਹੀਏ ਵੀ ਸਾਡੇ ਚੈਨਲ ਨੂੰ ਕਰ ਦੇ, ਫਿਰ ਤਾਂ ਥੋੜ੍ਹੀ ਜਿਹੀ ਹੈਲਪ ਮਿਲ ਜਾਂਦੀ ਹੈ। ਤੇ ਜੇ ਆਪਾਂ ਖੁਦ ਤੋਂ ਕੰਮ ਸ਼ੁਰੂ ਕਰ ਦਿਆਂਗੇ ਤਾਂ ਥੋੜ੍ਹਾ ਟਾਈਮ ਜ਼ਰੂਰ ਲੱਗਦਾ ਗਾ, ਤੇ ਆਪਣੀ ਪਹਿਚਾਣ ਆਪਾਂ ਨੂੰ ਆਪ ਬਣਾਉਣੀ ਪੈਂਦੀ ਹੈ ਫਿਰ। ਤੇ ਚੈਨਲ ਨੂੰ ਜਿਹੜਾ ਗਰੋ ਕਰਨ ਵਾਸਤੇ ਵੀ ਥੋੜ੍ਹਾ ਟਾਈਮ ਲੱਗ ਜਾਂਦਾ। ਤੇ ਹੌਲੀ ਹੌਲੀ ਮੈਂ ਵੀ ਬਸ ਸੂਟਾਂ ਦੀ ਵੀਡੀਓ ਪਾਉਂਦੀ ਗਈ। ਤੇ ਕੈਮਰੇ ਨੂੰ ਫੇਸ ਕਰਨਾ ਬਹੁਤ ਔਖਾ ਹੋ ਜਾਂਦਾ ਗਾ, ਕੈਮਰੇ ਦੇ ਆ ਕੇ ਅੱਗੇ ਬੋਲਣਾ। ਤੇ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਇਹ ਹੁੰਦੀ ਹੈ ਵੀ ਕੈਮਰੇ ਅੱਗੇ ਆ ਕੇ ਕੀ ਬੋਲੀਏ, ਹੈ ਨਾ, ਕੀ ਆਪਾਂ ਕੱਪੜੇ ਬਾਰੇ ਆਪਣਾ ਨੌਲੇਜ ਹੋਣੀ ਚਾਹੀਦੀ ਵੀ ਆਪਾਂ ਕੀ ਬੋਲੀਏ, ਕਿਵੇਂ ਆਪਾਂ ਕੱਪੜਾ ਦਿਖਾਈਏ, ਸਾਰਾ ਕੁਛ ਮੈਨੂੰ ਬਹੁਤ ਜ਼ਿਆਦਾ ਔਖਾ ਲੱਗਿਆ ਪਹਿਲਾਂ ਪਹਿਲਾਂ। ਹੁਣ ਤਾਂ ਮੈਨੂੰ ਸੁਭਾਅ ਪੈ ਗਿਆ ਕੈਮਰੇ ਅੱਗੇ ਬੋਲਣ ਦਾ, ਹੁਣ ਮੈਨੂੰ ਨਹੀਂ ਔਖਾ ਲੱਗਦਾ ਇੰਨਾ। ਤੇ ਮੈਂ ਹੁਣ ਬਲੌਗ ਵਾਲਾ ਚੈਨਲ ਵੀ ਬਣਾਇਆ ਗਾ। ਬਲੌਗ ਵਾਲੇ ਚੈਨਲ 'ਤੇ ਮੇਰੇ ਤੋਂ ਬਸ ਇੱਕ ਦੋ ਵੀਡੀਓ ਅਪਲੋਡ ਹੁੰਦੀਆਂ ਨੇਗੀਆਂ, ਤੇ ਡੇਲੀ ਵੀਡੀਓ ਅਪਲੋਡ ਨਹੀਂ ਹੁੰਦੀਆਂ ਹੈਗੀਆਂ। ਤੇ ਥੋੜ੍ਹਾ ਮੈਨੂੰ ਬਾਹਰ ਜਾ ਕੇ ਜਿਹੜਾ ਕੈਮਰੇ ਅੱਗੇ ਬੋਲਣਾ, ਮੈਨੂੰ ਥੋੜ੍ਹਾ ਉਹ ਗੱਲ ਦੀ ਦਿੱਕਤ ਆ ਰਹੀ ਹੈ ਹਜੇ ਵੀ, ਜਿਵੇਂ ਬਲੌਗ ਬਣਾਉਣਾ, ਥੋੜ੍ਹੀ ਮੈਨੂੰ ਇਹ ਪ੍ਰੋਬਲਮ ਹੁਣ ਵੀ ਹੈਗੀ ਹੈ ਵੀ ਮੈਨੂੰ ਝਿਜਕ ਜਿਹੀ ਰਹਿੰਦੀ ਹੈਗੀ। ਤੇ ਜਿਵੇਂ ਅੰਦਰ ਤਾਂ ਮੈਂ ਬਣਾ ਲੈਂਦੀ ਹਾਂ, ਜਦੋਂ ਬਾਹਰ ਜਾ ਕੇ ਬੋਲਣਾ ਹੁੰਦਾ ਥੋੜ੍ਹਾ ਫਿਰ ਮੈਨੂੰ ਔਖਾ ਲੱਗਦਾ ਗਾ। ਤੇ ਉਹ ਕੋਈ ਨਹੀਂ, ਹੌਲੀ ਹੌਲੀ ਆਪਾਂ ਨੂੰ ਸੁਭਾਅ ਪੈ ਜਾਊਗਾ। ਤੇ ਮੈਂ ਕੋਸ਼ਿਸ਼ ਕਰਿਆ ਕਰੂੰ ਡੇਲੀ ਬਲੌਗ ਬਣਾਇਆ ਕਰਾਂ। ਤੇ ਬਲੌਗ ਬਣਾਉਣ ਦੇ ਨਾਲ ਆਪਣੀ ਇੱਕ ਜਾਣ ਪਹਿਚਾਣ ਬਣ ਜਾਂਦੀ ਹੈਗੀ ਵੀਵਰਸ ਦੇ ਨਾਲ, ਤੇ ਆਪਣੀ ਫੈਮਿਲੀ ਬਾਰੇ ਪਤਾ ਲੱਗ ਜਾਂਦਾ ਤੇ ਆਪਾਂ ਕਿੱਥੋਂ ਬਿਲੋਂਗ, ਤੇ ਕਾਮਯਾਬੀ ਆਪਾਂ ਨੂੰ ਇੱਕ ਦਿਨ ਜ਼ਰੂਰ ਮਿਲਦੀ ਹੈਗੀ, ਤੇ ਬਸ ਟਾਈਮ ਲੱਗਦਾ ਗਾ। ਤੇ ਐਵੇਂ ਤੁਸੀਂ ਆਪਣਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ। ਜਿਹੜੇ ਭੈਣਾਂ ਮੈਨੂੰ ਫੋਨ ਕਾਲ ਮੈਸੇਜ ਵੀ ਆਉਂਦੇ ਨੇਗੇ ਵੀ ਅਸੀਂ ਕਿੱਥੋਂ ਕੱਪੜਾ ਲੈ ਕੇ ਆਉਣਾ ਹੈਗਾ, ਸਾਨੂੰ ਕੋਈ ਹੈਲਪ ਦੀ ਲੋੜ ਹੋਈ ਤਾਂ ਤੁਹਾਡੀ ਹੈਲਪ ਜ਼ਰੂਰ ਕਰਾਂਗੇ ਜੀ।
ਤੇ ਬਾਕੀ ਤੁਸੀਂ, ਮੈਂ ਕਹੂੰਗੀ ਤੁਹਾਨੂੰ ਕੱਪੜੇ ਤੋਂ ਬਿਨਾਂ ਤੁਹਾਡੇ 'ਚ ਕੋਈ ਹੋਰ ਜ਼ਿਆਦਾ ਹੁਨਰ ਹੈਗਾ, ਤੁਸੀਂ ਉਹ ਗੱਲ ਵੱਲ ਵੱਧ ਜਾਓ। ਥੋੜ੍ਹਾ ਕੱਪੜੇ ਵਿੱਚ ਕੰਪੀਟੀਸ਼ਨ ਵੱਧ ਹੋ ਗਿਆ ਤੇ ਕੱਪੜੇ ਵਿੱਚ ਜਿਹੜੀ ਪ੍ਰੋਫਿਟ ਆ ਬਹੁਤ ਘੱਟ ਗਈ ਹੈ। ਇੱਕ ਸਾਲ ਦੇ ਵਿੱਚ ਇੰਨਾ ਫਰਕ ਪੈ ਗਿਆ ਵੀ ਕੱਪੜੇ ਦਾ, ਜਿਹੜੇ ਸੂਟ ਸੀਗੇ 100-150 ਰੁਪਈਆ ਤਾਂ ਜਿਹੜੇ ਆਮ ਆਪਣੇ ਸਿੰਪਲ ਜਿਵੇਂ ਕੈਮਰਿਕ ਕਾਟਨ ਹੋਈ, ਇਹਨਾਂ ਵਿੱਚ ਜਿਹੜਾ ਆਪਣਾ ਲੋਸ ਹੋਣ ਲੱਗ ਗਿਆ ਕੱਪੜੇ ਵਿੱਚ, ਕਿਉਂਕਿ ਰੇਟ ਉੱਥੇ ਖੜ੍ਹੇ ਨੇ, ਜਿਹੜਾ ਕੰਪੀਟੀਸ਼ਨ ਆ ਆਨਲਾਈਨ ਵੱਧ ਹੋ ਗਿਆ ਤੇ ਕੱਪੜੇ ਦਾ ਸੇਲ ਵਿੱਚ ਹੁਣ ਜਿਹੜੀ ਪ੍ਰੋਫਿਟ ਘੱਟ ਹੋਣ ਲੱਗ ਗਈ। ਇਹ ਗੱਲ ਇੱਕ ਹੈਗੀ ਹੈਗੀ, ਬਹੁਤ ਜ਼ਿਆਦਾ ਫਰਕ ਪੈ ਗਿਆ ਗੱਲ ਵਿੱਚ। ਤੁਹਾਡੇ ਹੱਥ ਵਿੱਚ ਹੁਨਰ ਆ, ਤੁਸੀਂ ਉੱਧਰ ਵੱਧ ਵੱਧ ਧਿਆਨ ਦਿਓ। ਤੁਸੀਂ ਜੇ ਸੂਟ ਸਟਿਚ ਕਰਨਾ ਜਾਣਦੇ ਹੋ, ਉਹਦੀ ਵੀਡੀਓ ਬਣਾ ਕੇ ਪਾ ਦਿਓ, ਤੁਸੀਂ ਨੂੰ ਇੱਕ ਦੋ ਦਿਨ ਔਖਾ ਲੱਗੂਗਾ, ਤੁਸੀਂ ਆਪਣਾ ਵਗੈਰਾ ਲਿਆਓ, ਕਿਉਂਕਿ ਜੇ ਆਪਾਂ ਕੱਪੜਾ ਕਟਿੰਗ ਕਰ ਦਿਆਂਗੇ, ਸਟਿਚਿੰਗ ਕਰ ਦਿਆਂਗੇ ਹੈ ਨਾ, ਤਾਂ ਫਿਰ ਕੋਈ ਐਵੇਂ ਤਾਂ ਕੋਈ ਵਿਹਲਾ ਹੈ ਨਹੀਂ ਹੈ ਨਾ ਆਪਣੇ ਘਰ ਦੇ ਵਿੱਚ ਇੰਨਾ ਵੀ ਬੱਚੇ ਜਾਂ ਕੋਈ ਹੋਰ ਵੀ ਆਪਣੇ ਉੱਪਰ ਕੈਮਰਾ ਲਾ ਕੇ ਰੱਖੀ ਰੱਖੋ ਇੰਨਾ ਟਾਈਮ। ਤੇ ਤੁਹਾਡਾ 500-600 ਦੇ ਵਿੱਚ ਜਾਂ 1000-1200 ਵਿੱਚ ਤੁਸੀਂ ਟਰਾਈਪੋਡ ਲੈ ਕੇ ਆਪਣੀ ਵੀਡੀਓ ਬਣਾ ਸਕਦੇ ਹੋਗੇ ਤੇ ਆਪਣੀ ਵੀਡੀਓ ਤੁਸੀਂ ਪਾ ਸਕਦੇ ਹੋਗੇ ਤੇ ਆਪਣਾ ਚੈਨਲ ਬਣਾ ਕੇ। ਤੁਹਾਨੂੰ ਜੇ ਕੋਈ ਹੈਲਪ ਦੀ ਲੋੜ ਹੋਈ ਤੇ ਥੋੜ੍ਹੀ ਜ਼ਰੂਰ ਕਰੂੰਗੀ। ਜੇ ਤੁਸੀਂ ਕੋਈ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋਗੇ ਤਾਂ ਤੁਸੀਂ ਕਰ ਸਕਦੇ ਹੋਗੇ, ਕਿਉਂਕਿ ਮੈਨੂੰ ਕਮੈਂਟ ਬਹੁਤ ਆਉਂਦੇ ਨੇ ਤੁਸੀਂ ਕਿੱਥੋਂ ਕੰਮ ਸ਼ੁਰੂ ਕੀਤਾ ਸੀ, ਕਿਵੇਂ ਕੀਤਾ ਸੀ। ਇਸ ਕਰਕੇ ਮੈਨੂੰ ਲੱਗਿਆ ਵੀ ਇੱਕ ਦਿਨ ਮੈਂ ਵੀਡੀਓ ਹੈ ਨਾ ਬਣਾ ਕੇ ਪਾਵਾਂ, ਭੈਣਾਂ ਨੂੰ ਹੈਲਪ ਮਿਲ ਜੂਗੀ। ਚਲੋ ਜੀ, ਇਹ ਸੀ ਅੱਜ ਆਪਣੀ ਛੋਟੀ ਜਿਹੀ ਵੀਡੀਓ ਭੈਣਾਂ ਦੇ ਲਈ। ਤੇ ਵੀਡੀਓ ਤੇ ਲੱਗੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਅੱਗੇ ਸ਼ੇਅਰ ਵੱਧ ਤੋਂ ਵੱਧ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਬਾਏ।